ਬਾਬਾ ਜੀ, ਮੈਂ ਫਿਰ ਵਾਰ-ਵਾਰ ਉੱਥੇ ਆਉਣਾ ਕਿ ਕੀ ਸਿਰਫ ਮੁਹੰਮਦਨ ਤੋਂ, ਮੁਸਲਮਾਨਾਂ ਤੋਂ ਹੀ Punjab ਨੂੰ, ਕਿਉਂਕਿ ਪਹਿਲਾਂ ਜਦੋਂ ਅਸੀਂ ਬੋਲਦੇ ਹਾਂ, ਇਹ ਕਹਿੰਦੇ ਹਾਂ ਕਿ ਇਹ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ, ਤੇ ਜੇ ਪੀਰਾਂ ਦੀ ਧਰਤੀ ਹੈ ਤਾਂ ਵਿੱਚ ਮੁਸਲਮਾਨ ਜ਼ਰੂਰ ਆਉਣਗੇ।
ਮੈਂ ਹੁਣ ਤਾਂ ਇੱਕ ਹੋਰ ਦੱਸਦਾ ਜੀ।
ਜੀ।
ਇਹ ਗਾਉਣ ਵਾਲਿਆਂ ਦੀ ਧਰਤੀ ਹੈ, ਇਹ ਹੁਣ ਪੀਰਾਂ ਦੀ ਵੀ ਨਹੀਂ ਰਹਿਣੀ।
ਅੱਛਾ ਜੀ।
ਹੁਣ ਇਹ ਕਲਾਕਾਰਾਂ ਦੀ ਧਰਤੀ ਆ, ਅਕਾਲ ਤਖਤ ਦਾ ਜਥੇਦਾਰ। ਫੇਰ ਗੱਲ ਆ ਜਾਂਦੀ ਹੈ, ਸਾਡਾ ਜਿਹੜਾ Punjab ਆ, ਜਿਹੜਾ ਭਾਰਤ ਆ, ਜਾਂ ਸਾਡੇ ਜਿਹੜੇ ਲੋਕ ਨੇ, ਉਹ ਗਾਉਣ ਵਾਲਿਆਂ ਦੇ ਫੈਨ ਨੇ।
ਜੀ।
ਆ ਰੀਸੈਂਟ ਇੱਕ ਵਿਵਾਦ ਹੋਇਆ ਕਿ Daljit Dosajh ਦੀ ਸ਼ੋਅ ਹੋਇਆ ਆਸਟ੍ਰੇਲੀਆ, ਉੱਥੇ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਗਿਆ ਜੀ।
ਜੀ ਜੀ
ਦੱਸੋ ਜੀ, ਕਿਆ ਗੱਲ ਹੈ? ਫਿਰ ਅਕਾਲ ਤਖਤ ਜਥੇਦਾਰ ਲਾ ਦਿਓ Daljit Dosajh ਨੂੰ, ਫਿਰ ਤਾਂ ਇਹੀ ਗੱਲ ਹੋ ਗਈ ਜੀ। ਜਥੇਦਾਰ ਬੋਲਦਾ ਪਿਆ ਉਹਦੇ ਤੇ ਵੀ ਬੜਾ ਮੰਦਭਾਗਾ ਜੀ, ਉਰੇ ਕੜੇ ਪਾਉਣ ਦੇ ਭਾਰਤ ਵਿੱਚ ਖਤਰਾ ਹੈ।
ਜੀ ਜੀ
ਮੈਂ ਕਹਿੰਦਾ ਜੀ, ਉਹਨੂੰ ਤੁਸੀਂ ਕਿਸੇ ਵੀ ਤਖਤ ਦਾ ਜਥੇਦਾਰ ਥਾਪ ਦਿਓ। ਜਿਹੜੇ ਗਾਉਣੇ ਵਾਲੇ ਨੇ, ਇਹਨਾਂ ਸਾਰਿਆਂ ਕੋਲ ਪੈਸੇ ਬਹੁਤ ਨੇ, ਔਰ ਤੁਹਾਡੇ ਲੋਕ ਨੇ ਜਿਹੜੇ ਤੁਹਾਡੀਆਂ ਧੀਆਂ ਭੈਣਾਂ, ਉਹਨਾਂ ਦੇ ਫੈਨ ਬਹੁਤ ਨੇ। ਬੜੀ ਚੜ੍ਹਾਈ ਹੋਊਗੀ ਸਿੱਖਾਂ ਦੀ। ਇਸ ਗੱਲ ਕਰਕੇ ਇਹ ਮੂਰਖ ਕੌਮ ਹੈ, ਇਹਨਾਂ ਦੀ ਬੁੱਧੀ ਜਿਹੜੀ ਹੈ ਨਾ ਇਸ ਸਮੇਂ ਭ੍ਰਿਸ਼ਟ ਹੋ ਚੁੱਕੀ ਆ।
ਨਹੀਂ, ਤਾਂ ਮੂਰਖ ਨਹੀਂ ਕਿਹਾ।
ਅਰੇ ਮੂਰਖੀ ਹੈ, ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਆ। ਖਾ ਖਾ ਕੇ ਨੇ ਹਲਾਲ, ਇਹ ਆਪ ਹਲਾਲ ਹੋ ਗਏ ਨੇ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਹੈਗਾ ਤੁਹਾਡੀਆਂ ਧੀਆਂ ਕਿੱਥੇ ਜਾ ਰਹੀਆਂ।